ਪਾਕਿਸਤਾਨੀ ਜਾਸੂਸ ਜੋਤੀ ਮਲਹੋਤਰਾ ਦੀ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦੱਸਦੀ ਕਿ ਪੱਕੀ ਜਾਸੂਸ ਨਿਕਲੀ ਹੈ ਜੋਤੀ ਮਲਹੋਤਰਾ। ਜੋਤੀ ਮਲਹੋਤਰਾ ਦੀ ਡਿਲੀਟ ਕੀਤੀ ਚੈਟ ਜਿਹੜੀ ਸੀ, WhatsApp chat, ਉਸ ਦੀ ਰਿਕਵਰੀ ਹੋ ਚੁੱਕੀ ਹੈ। ਤੁਹਾਨੂੰ ਦੱਸਦੀ ਹੈ ਕਿ ਜੋਤੀ ਮਲਹੋਤਰਾ ਦੀ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ। ਜੋਤੀ ਨੂੰ ਪਾਕਿਸਤਾਨ ਤੋਂ ਸਿਕਿਉਰਿਟੀ ਮਿਲੀ ਸੀ। ਜੋਤੀ ਦੇ ਨਾਲ ਸਿਵਲ ਵਰਦੀ ਦੇ ਵਿੱਚ ਸੁਰੱਖਿਆ ਗਾਰਡ ਨਜ਼ਰ ਆਏ ਸੀ ਤੇ ਜੋਤੀ ਦੇ ਨਾਲ ਜੋ ਗਾਰਡ ਸੀ, ਸੁਰੱਖਿਆ ਗਾਰਡ, ਉਹਨਾਂ ਦੇ ਕੋਲ AK-47 ਵੀ ਸੀ। ਤਾਂ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਦੱਸਦੀ ਹੈ ਕਿ ਜੋਤੀ ਮਲਹੋਤਰਾ ਨੂੰ ਪਾਕਿਸਤਾਨ ਤੋਂ ਸਿਕਿਉਰਿਟੀ ਜਿਹੜੀ ਮਿਲੀ ਸੀ। ਤਾਂ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਫੜੀ ਗਈ ਹਰਿਆਣਾ ਦੀ YouTuber ਜੋਤੀ ਮਲਹੋਤਰਾ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ। ਪਾਕਿਸਤਾਨ ਦੇ ਵਿੱਚ 6 ਗਾਰਡਾਂ ਦੇ ਨਾਲ AK-47 ਲੈ ਕੇ ਬਾਜ਼ਾਰ ਦੇ ਵਿੱਚ ਘੁੰਮਦੀ ਨਜ਼ਰ ਆਈ ਹੈ ਜੋਤੀ ਮਲਹੋਤਰਾ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਸਕਾਟਿਸ਼ YouTuber Callum ਮਿਲ ਦੁਆਰਾ ਬਣਾਇਆ ਗਿਆ। ਤਾਂ ਵੀਡੀਓ ਦੇ ਵਿੱਚ ਜੋਤੀ ਕੈਲਮ ਨੂੰ ਪੁੱਛਦੀ ਹੈ ਕਿ ਕੀ ਉਹ ਉਸਦੀ ਪਾਕਿਸਤਾਨ ਦੀ ਪਹਿਲੀ ਫੇਰੀ ਤੇ ਹੈ, ਤੇ ਇਸ ਤੇ ਕੈਲਮ ਕਹਿੰਦਾ ਹੈ ਕਿ ਨਹੀਂ, ਮੈਂ ਪੰਜਵੀਂ ਵਾਰ ਜਿਹੜਾ ਇੱਥੇ ਆਇਆ।